ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ Sandeep dairy farm ਵੇਖਣ ਵਾਲਿਆਂ ਨੂੰ ਜੀ ਕਿਰਪਾ ਜੀ, ਕਿਰਪਾ ਜੀ, ਵਧੀਆ।
ਹੋਰ ਸੁਣਾਓ ਫੌਜੀ ਸਾਹਿਬ? ਚਲੋ ਆਦਾ ਮਾਫੀ ਚਾਹੁੰਦੇ, ਬੜਾ ਨਹੀਂ ਹੋ ਗਿਆ ਜੀ।
ਕੋਈ ਗੱਲ ਨਹੀਂ ਸੰਦੀਪ ਸਾਹਿਬ, ਮਜਬੂਰੀਆਂ ਨੇ ਕਈ, ਹੁਣ ਕੋਈ ਕੰਮ ਪੈ ਜਾਏ ਫਿਰ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਆਪਾਂ ਨੂੰ ਪੈ ਸਕਦੀ ਨਾ, ਇਹ ਜੋ ਰੋਡ ਤੇ ਆਉਂਦਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਔਰ ਰੋਡ ਤੇ ਰਹੀ ਜਾਣ, ਕੀ ਕਰੀਏ ਦੱਸੋ ਜੀ, ਲੈ ਨਹੀਂ ਚਲੋ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੰਦੀਪ, ਇਹ 'ਚ ਗੁੱਸਾ ਨਹੀਂ ਹੈਗਾ। ਬਾਕੀ ਮਾਲ ਸਾਫ ਸੁਥਰਾ, ਜਿੰਨੇ ਭੈਣ ਭਰਾ ਨੇ ਲੈਣਾ ਆਪਣਾ ਸਵੇਰੇ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਮਾਲ ਨਹੀਂ ਮਾੜਾ ਲਿਆ, ਪਿਛਲਾ ਮਾਲ ਇੱਕ ਵੀਡੀਓ ਚਲੋ ਆਪਾਂ ਬਣਾਈ ਨਹੀਂ ਚੜੀ, ਸਾਡੀ ਮਜਬੂਰੀ ਪੈ ਗਈ ਤੇ ਉਹ ਵੀ ਵੇਖਿਆ ਮਾਲ ਸਾਰਾ।
ਹਾਂਜੀ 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 ਹਾਂਜੀ
ਅੱਜ ਵੀ ਵਿੱਚੋਂ ਵਹਿੜਾਂ ਵੱਡੀਆਂ ਵੱਡੀਆਂ ਦੋ ਤਿੰਨ ਚਲੇ ਗਈਆਂ, ਕਿਉਂਕਿ ਹੁਣ ਤੂੰ ਸੁ- ਸੁੱਕਣਾ ਲੇਟ ਹੋ ਗਿਆ।
ਚਲੇ ਹਾਂਜੀ, ਪਰ ਨਹੀਂ ਖੜਦਾ, ਨਹੀਂ ਖੜਦਾ ਜੀ।
ਜਿਹੜਾ ਮੈਂ ਮਾਲ ਕਿਸੇ ਭੈਣ ਭਰਾ ਨੇ ਗੱਲ ਇਹ ਵੱਛੀ ਸੰਦੀਪ ਜੀ ਪਹਿਲਣ ਆ, ਚਾਰ ਦੰਦ, ਚਾਰ ਦੰਦ ਗੱਭਣ,
ਤੇ ਅੱਛਾ ਗੱਭਣ ਹੈ ਜੀ, ਠੀਕ ਆ। ਪਹਿਲਾ ਸੂਆ, ਚਾਰ ਦਿਨ ਬੈੜ। ਲਿਆਓ ਜੀ, ਬਸ ਇਹ ਮੂੰਹ ਮਾ ਦਿਖਾ ਦਿਓ।
ਤੀਹ ਪਲੱਸ ਵਾਲੀ ਚਾਰ ਪਹਿਲਣ, ਡੈਨਮਾਰਕ, ਡੈਨਮਾਰਕ,
ਲਓ ਜੀ, ਉਦੋਂ ਤੋਰੋ।
ਡੈਨਮਾਰਕ ਜੀ।
ਲਓ ਜੀ, ਵਾਹ ਜੀ, ਚੰਗੀ ਬੈੜ ਹੈ, ਨਸਲ ਪੂਰੀ ਬੈੜ ਦੇ ਜੀ। ਹਾਂ, ਆ ਜਾਓ ਵੀਰ ਜੀ, ਆ ਜਾਓ, ਆ ਜਾਓ।
ਕਿਹੜਾ ਦੇ ਕਿਹੜਾ
ਘੁਮਾ ਲਓ, ਘੁਮਾ ਲਓ ਕੈਸੇ।
ਇਹ ਵੱਛੀ ਸੰਦੀਪ, ਚਾਰ ਦੰਦ। ਹਾਂ, ਮੂੰਹ ਪੁੱਟ ਕੇ ਕੋਈ ਲੈ ਕੇ ਜਾਵੇ, ਵੱਛੀ ਜਾਪਦੀ ਏ ਤੇ ਪੰਜਵੇਂ ਸੂਏ ਹੁੰਦੀ ਹੈ, ਏਡੀ ਵੱਡੀ ਵੈੜ ਆ, ਜਾ ਕੇ ਵੇਖਣ ਲੈਣਾ ਪੰਜਵੇਂ ਸੂਏ ਹੋਵੇ।
ਠੀਕ ਆ। ਹਾਂ ਬਿਲਕੁਲ, ਹਾਂ ਜੀ, ਹਾਂ ਹੁਣ ਚਾਰ ਦੰਦ ਆ। ਹਾਂ,
ਪਿਓਰ ਚੌਗੀ ਸੰਦੀਪ ਜੀ, ਅੱਜ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਖੜੇ, ਠੀਕ ਹੈ ਜੀ।
ਚਾਰ ਦੰਦ। ਨਹੀਂ, ਠੀਕ ਠੀਕ ਹੈ ਜੀ, ਚਾਰ ਦੰਦ। ਆ ਜਾਓ, ਲਿਆਓ ਜੀ।
ਬਾਕੀ ਸੰਦੀਪ ਸਿੰਘ ਇਹ ਤੇ ਕਰਮਾਂ ਵਾਲੀਆਂ, ਡੈਨਮਾਰਕ ਚ ਆ, ਠੰਡੀ ਠੁੰਡੀ ਬੜੀ ਆ, ਬਾਕੀ ਆਪਣੀ ਸਮਝ ਨਾਲ ਕੋਈ ਲੈ ਜੇ।
ਬ- ਬਿਲਕੁਲ ਜੀ। ਹਾਂਜੀ ਭਾਜੀ ਫਿਰ।
ਸੰਦੀਪ ਸਿੰਘ ਇਹੋ ਜੀ ਵੈੜ ਦਾ ਮੁੱਲ ਤੇ ਜੀ ਕਰਦਾ ਭਾਵੇਂ ਡੇਢ ਕਰ ਲਈਏ, ਚੱਲਦਾ ਕਿ ਨਹੀਂ ਚੱਲਦਾ?
ਹਾਂਜੀ, ਚੱਲਦਾ
ਦੁੱਧ ਕਿੰਨਾ ਕੱਢ ਸਕਦੀ ਸੰਦੀਪ ਜੀ? ਅਜੇ ਦਿਨ ਦਸ ਕੁ ਲੈ ਜਾਊ ਵੱਛੀ, ਹਫ਼ਤਾ ਵੀ ਕੱਢ ਸਕਦੀ ਚਾਰ ਹੈ।
ਤੁਹਾਡੇ ਹਿਸਾਬ ਨਾਲ
ਚਲੋ ਮੈਂ ਤਾਂ ਗਿਣਦਾ ਵੱਛੀ ਨੂੰ ਪਹਿਲੇ ਸੂਏ ਤੀਹ ਪਲੱਸ, ਉਹ ਵੀ ਕਹਿੰਦੇ ਵੀ ਤੀਹ ਪਲੱਸ ਕੱਢੇਗੀ ਹੈ।
ਕਰਨਾ ਚਾਹੀਦਾ ਜੀ, ਵੇਖ ਨਸਲ ਬੜੀ ਹੈ ਜੀ।
ਬਾਕੀ ਕਰਮਾਂ ਵਾਲੀਆਂ ਦਾ ਪਤਾ ਕੋਈ ਨਹੀਂ, ਇਹ ਪੰਜੀ ਵੀ ਦੇ ਸਕਦੀ, ਵੀਹ ਵੀ ਦੇ ਸਕਦੀ, ਆਪਣੀ ਸਮਝ ਨਾਲ ਲਿਓ।
ਬਿਲਕੁਲ ਬਿਲਕੁਲ ਭਾਜੀ।
ਅਸੀਂ ਇਹ ਤੀਹ ਪਲੱਸ ਗਿਣ ਕੇ ਲਈ ਆ।
ਹਾਂਜੀ, ਦੋਵੇਂ ਦੋਵੇਂ।
ਥਣ ਮਸ਼ੀਨ ਵਾਲਾ ਵੀ ਆ ਤੇ ਮੁੱਠੀ ਵਾਲਾ ਵੀ ਆ, ਦੋਵੇਂ ਕੰਮਾਂ ਵਾਲਾ। ਤੇ ਜੀ ਮੁੱਲ ਕਰ ਲਈਏ ਇਹਦਾ ਸਵਾ ਲੱਖ।
ਹਾਂਜੀ,
ਹੁਣ ਤੂੰ ਦੱਸ ਕਿੰਨੇ ਦੇ ਦਈਏ?
ਆਪੇ ਹੀ ਦੱਸ ਦੇਣਾ।
ਅੱਜ ਹਨੇਰਾ ਹੋਇਆ ਛੇਤੀ ਛੇਤੀ।
ਛੇਤੀ ਛੇਤੀ।
ਪੂਰੇ ਲੱਖ ਦੀ ਜਾਂਦੀ ਆ, ਪੂਰੇ ਲੱਖ ਦੀ,
ਲੱਖ ਦੀ ਜਾਣ ਦੋ, ਜਾਣ ਲਓ।
ਠੀਕ ਆ, ਖੁਸ਼ ਆ?
ਠੀਕ ਠੀਕ ਆ, ਘਰ ਦੇ ਇਮਾਨਦਾਰ।
ਮਾਨ ਤਾਨ ਕਰਾਂਗੇ ਕੋਈ ਭੈਣ ਭਰਾ, ਭੈਣ ਭਰਾ, ਪਰ ਵੱਛੀ ਨਹੀਂ ਕਿਸੇ ਨੇ ਦੇਣੀ। ਪਚਾਨਵੇਂ ਦੇ ਦਾਂ ਸੰਦੀਪ ਸਿੰਘ ਚੱਲ ਅੱਜ ਹੁਣ ਤੂੰ ਵੀ ਹਨੇਰੇ ਹੋਇਆ, ਪਚਾਨਵੇਂ ਦੀ ਵੱਛੀ ਉਹ ਵੀ ਹੋਣਾ, ਜੇ ਸੂਬੀ ਫੇਰ ਨਹੀਂ, ਜੇ ਵੱਛੀ ਦੇਤੀ ਫਿਰ ਇੱਕ ਵੀਹ ਦੀ ਜੇ, ਕਿਉਂਕਿ ਅਗਲਿਆਂ ਵੀ ਨਹੀਂ ਵੇਚਣੀ।
ਬਸ ਠੀਕ, ਲਓ ਬਸ ਠੀਕ ਆ। ਬਸ ਚਲੋ ਠੀਕ ਆ, ਬਸ ਠੀਕ ਆ ਭਾਜੀ।
ਆਹ ਸੂਈ ਸੰਦੀਪ ਜੀ ਕੱਲ ਕੱਲ ਦੀ ਸੂਈ ਜੇ ਵੈੜ, ਦੂਜੇ ਸੂਏ ਜੇ, ਮਗਰ ਵੱਛਾ ਜੇ, ਵੱਛਾ ਇਧਰੋਂ ਸੱਟ ਜੀ ਲੱਗ ਗਈ ਜੇ।
ਅੱਜ ਸਹੀ ਹੈ ਜੀ। ਹਾਂਜੀ ਹਾਂਜੀ ਠੀਕ ਆ। ਦੁੱਧ ਕਿੰਨਾ ਜੀ?
ਦੋ ਸੰਦੀਪ ਸਿੰਘ ਜੇ ਬੋਲਾ ਚੋਇਆ, ਮੈਂ ਝੂਠ ਕੇ ਮਾਰਦੇ ਕੋਈ ਕਹਦੇ ਵੀਹ ਕਿਲੋ ਚੋਇਆ, ਲੇਵਾ ਤੇ ਵੀਹ ਲੀਟਰ ਵਾਲਾ, ਆਪਾਂ ਕਹਿੰਦੇ ਵੀ ਬਾਰਾਂ ਤੇਰਾਂ ਕਿਲੋ ਵੱਛੀ ਦੁੱਧ ਚੋਇਆ ਹੋਣਾ।
ਹਾਂਜੀ, ਬਾਰਾਂ ਤੇਰਾਂ, ਬਸ ਠੀਕ ਆ।
ਹਾਂ, ਮੂੰਹ ਵੇਖ ਵੱਛੀ ਦਾ, ਘੁਮਾ ਦੇ ਘੁਮਾ ਦੇ ਘੁਮਾ ਦੇ, ਵੇਖ ਬਰੀਡ ਥਣ ਵੇਖ ਕਿੱਦਾਂ ਟੌਪ ਦਾ ਲੱਗਾ।
ਹਾਂ, ਨਸਲ ਨਸਲ ਆ ਜਾ, ਆ ਜਾਓ, ਆ ਜਾਓ, ਆ ਜਾਓ।
ਥੋੜਾ ਜਿਹਾ ਹਨੇਰੇ ਕਰਕੇ ਲਾਈਟ ਇੱਥੇ ਲਾਈ, ਹੁਣ ਘੁਮਾਈਆਂ ਨਹੀਂ ਜਾਣੀਆਂ।
ਹੂੰ
ਥਣ ਵੇਖ ਵੱਛੀ ਨੂੰ ਲੱਗਾ। ਹਾਂ
ਠੀਕ ਆ। ਚੁਆਈ ਵੀ ਵਧੀਆ ਹੈ ਨਾ ਭਾਜੀ?
ਹਾਂਜੀ ਸੰਦੀਪ ਜੀ, ਇਹਦੇ ਬੱਚੇ ਨੂੰ ਸੱਟ ਲੱਗੀ ਸੰਦੀਪ ਜੀ, ਬਿਲਕੁਲ ਬੱਚਾ ਤਾਜ਼ਾ ਜੇ, ਠੀਕ ਆ। ਮਰ ਜੇ ਰਹਿ ਜੇ ਉਹਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਬਿਲ ਬਿਲਕੁਲ ਜੀ, ਬਿਲਕੁਲ।
ਬੱਚੇ ਕਰਕੇ ਤਾਂ ਰੇਟ ਜਾਇਜ਼ ਕਰ ਦੇਣਾ ਜੇ, ਉਦਾਂ ਇਦਾਂ ਹੀ ਬੈਠੇ ਰਹੋ, ਇਹ ਕਿਹੜੀ ਹਿੱਲਣੀ ਆ।
ਹਾਂਜੀ ਠੀਕ ਹੈ ਜੀ।
ਧਾਰ ਵੇਚ ਜਾਂਦੀ ਕਿ ਨਹੀਂ ਅੰਮ੍ਰਿਤਸਰ?
ਹੈਂ?
ਜਾਂ- ਜਾਂਦੀ ਹੈ ਜੀ।
ਠੀਕ ਹੈ ਸੰਦੀਪ ਜੀ, ਇਹੋ ਜਿਹੀ ਵੱਛੀ ਦਾ ਮੁੱਲ ਭਾਵੇਂ ਸੱਠ ਕਰਾ ਲਾ, ਪੈਂਹਠ ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ। ਹੁਣ ਤੂੰ ਦੱਸ ਵੀ ਬੱਚਾ ਆਪਾਂ ਇਹਨੂੰ ਮਰੇ ਜੀ ਗਿਣਦੇ ਹੀ, ਕੋਈ ਵਿਚਾਲੇ ਤੇ ਲੱਤ ਨੂੰ ਸੱਟ ਲੱਗ ਗਈ, ਪਤਾ ਨਹੀਂ ਗਾਈ ਨੇ ਪੈਰ ਰੱਖਤਾ ਹੀ ਕੀ ਹੋਇਆ, ਉਹ ਲੱਤ ਉਹਦੀ ਮਤਲਬ ਉੱਠਦਾ ਹੈਗਾ, ਖਲੋਣ ਡਿਆ ਪਿਆ, ਅੱਜ ਟੀਕੇ ਟੂਕੇ ਲਾਇਆ, ਪਰ ਆਪਾਂ ਉਹਨੂੰ ਸਮਝ ਲਓ ਵੀ ਮਰਿਆ ਹੀ ਗਿਣਦੇ ਜੇ, ਮਰਿਆਂ ਦੇ ਹਿਸਾਬ ਨਾਲ ਲਿਓ।
ਬਿਲਕੁਲ। ਹਾਂਜੀ। ਠੀਕ ਆ। ਮਰੇ ਗਏ ਬਿਲ ਹਾਂਜੀ।
ਸੰਦੀਪ ਸਾਹਿਬ ਪੰਜਾਹ ਦੀ ਦੇ ਦਈਏ, ਬਿਲਕੁਲ ਜਾਇਜ਼ ਆ ਸੰਦੀਪ ਸਾਹਿਬ, ਜਿੱਦਾਂ ਦੀ ਗੱਲ।
ਹੈ ਤਾਂ ਜਾਇਜ਼ ਜੀ।
ਦਸ ਹੋਰ ਰੁਪਏ ਘਾਟਾ ਹੀ ਪੈਣਾ ਇਹ ਚੋਂ, ਇਹ ਨੁਕਸਾਨ ਹੀ ਹੋਣਾ।
ਆਹ ਸਾਰੇ ਆਪ ਹੀ ਕਹਿ ਦਿਓ ਬਸ।
ਪੰਤਾਲੀ ਦੀ ਦੇ ਦਾਂਗੇ ਯਾਰ, ਇਹੋ ਜਿਹੀ ਵੈੜ ਦੇਣੀ ਨਹੀਂ ਕਿਸੇ ਨੇ।
ਜਾਣ ਦਿਓ, ਬਸ ਠੀਕ ਆ।
ਸੰਦੀਪ ਸਾਹਿਬ ਲੱਪਾ ਲੁੱਪਾ ਲਾਇਆ ਗਾਂ ਥੋੜੀ ਜਿਹੀ ਨਾ ਬੱਚੇ ਤੇ ਚੜ੍ਹਦੀ ਰਹੀ, ਪਤਾ ਨਹੀਂ ਹੁਣ ਕੀ ਬਣਿਆ ਜੇ ਲੱਤ ਨੂੰ ਸੱਟ ਆ, ਜਿਹੜਾ ਮਰਜ਼ੀ ਭੈਣ ਆਹ ਰਾਤ ਦੀ ਸੂਈ ਮਗਰ ਵੱਛੀ ਸੰਦੀਪ ਜੀ ਜਰਸੀ।
ਨਹੀਂ, ਠੀਕ ਆ। ਬਿਲਕੁਲ ਜੀ। ਬਸ ਠੀਕ ਹੈ ਜੀ। ਠੀਕ। ਅੱਛਾ, ਜਰਸੀ ਤੇ।
ਹਾਂ, ਇਹ ਸਵੇਰੇ ਤੜਕੇ ਤੈਨੂੰ ਮੈਂ ਫੋਨ ਕੀਤਾ ਸੀ ਵੀ ਮੈਂ ਜਾਣ ਡਿਆ, ਤੇਰੇ ਨਾਲ ਗੱਲ ਹੋਈ, ਤੜਕੇ ਲਈ ਆ ਵੱਛੀ, ਥੋੜੀ ਜਿਹੀ ਨਾ ਕਾਹਲਪੁਣਾ ਕਰਦੀ, ਮਤਲਬ ਉਹਦਾ ਠੰਡੀ ਠੰਡੀ ਬੜੀ ਆ, ਠੰਡੀ ਬੜੀ ਦੱਸ ਸੰਦੀਪ ਸਾਹਿਬ ਪੰਦਰਾਂ ਕਿਲੋ ਹੋਊਗਾ, ਆਪਣੀ ਸਮਝ ਨਾਲ ਲੈ।
ਹਾਂਜੀ ਹਾਂਜੀ ਹਾਂਜੀ। ਹਾਂ, ਧਿਆਨ ਨਾਲ, ਧਿਆਨ। ਤੇ ਕਿੰਨਾ ਬੋਲਾ ਬੋਲਾ ਬਾਈ ਜੀ ਫਿਰ?
ਕੱਦ ਵੇਖ ਲਾ ਵੈੜ ਦਾ, ਜਰਸੀ ਦਾ ਇਹੋ ਜਿਹਾ ਹੁੰਦਾ ਨਹੀਂ, ਲੰਮੀ ਵੇਖ ਲਾ ਕਿੱਡੀ ਤੇ ਉੱਚੀ ਵੇਖ ਲਾ, ਹੈਂ ਜਰਸੀ ਪਿਓਰ ਸਮਝ ਲੈ, ਕੋਈ ਬੋਲ ਨਹੀਂ ਸਮਝ ਲੈ, ਸੀਲ ਠੰਡੀ ਚੁਆਈ ਮੋਟਰ ਵਰਗੀ ਹੋਏਗੀ, ਥਣ ਗੁਲਾਬੀ ਨਰੂਨੇ ਥਣ ਲੱਗਾ ਮਗਰ ਵੱਛੀ,
ਪੰਦਰਾਂ ਕਿਲੋ ਬੋਲਾ। ਆ ਜਾਓ ਜੀ, ਆ ਜਾਓ, ਆ ਜਾਓ। ਨਹੀਂ, ਠੀਕ ਹੈ ਜੀ, ਠੀਕ ਆ। ਪਿਓਰ ਜਰਸੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਆਉਣ ਦਿਓ, ਲਿਆਓ ਕਰਾਂ ਜੀ, ਚਲੋ ਠੀਕ, ਲੈ ਚਲੋ।
ਉਹ ਨਾੜੂ ਤੇ ਬੱਚਾ ਸੰਦੀਪ ਜੀ, ਕੋਈ ਨਿਆਣਾ ਨਹੀਂ ਪਾਉਣਾ ਸੰਦੀਪ ਜੀ। ਅੱਜ ਆਉਣਾ ਕਰਕੇ ਆ ਵੱਛੀ ਮਗਰ ਜੀ, ਡਬਲ ਫਾਇਦਾ ਹੀ ਜੇ।
ਹਾਂਜੀ, ਫਿਰ
ਹੈਂ ਸੰਦੀਪ ਜੀ, ਵੱਛੀ ਦਾ ਜੀ ਕਰਦਾ ਸੱਠ ਮੰਗਣ ਨੂੰ, ਪਰ ਹੁਣ ਹਨੇਰਾ ਆ, ਨਾ ਕੋਈ ਗੱਲ ਨਾ ਤਕਾਲ ਸੰਦਿਆ, ਇੱਕੋ ਹੀ ਗੱਲ ਜੇ, ਬਵੰਜਾ ਹਜ਼ਾਰ ਦੀ ਵੈੜ ਦੇਣੀ ਹੈ।
ਡਬਲ ਫਾਇਦਾ ਹੀ ਆ। ਹਾਂਜੀ। ਜਾਣ ਦਿਓ, ਠੀਕ ਆ, ਜੈ ਜਾ।
ਠੀਕ ਆ, ਜਾਇਜ਼ ਆ। ਜੇ ਕੋਈ ਭੈਣ ਭਰਾ ਕਹਦੇ ਵੱਧ ਆ ਤੇ ਹੋਰ ਹਜ਼ਾਰ ਛੱਡ ਦਾਂ, ਇਕਵੰਜਾ ਦੀ ਸ਼ਗਨ ਵਾਲੀ ਦੇ ਦਾਂਗੇ।
ਬਸ ਚਲੋ ਚਲੋ, ਠੀਕ ਹੈ, ਜਾਣ ਦਿਓ ਫੌਜੀ ਸਾਹਿਬ।
ਠੀਕ ਆ। ਆਹ ਵੱਛੀ ਚਾਰ ਦੰਦ ਸੰਦੀਪ ਜੀ, ਪਹਿਲਣ ਰਾਤ ਦੀ ਸੂਈ ਜੇ, ਮਗਰ ਵੱਛੀ ਜੇ।
ਬੜੀ ਸੋਹਣੀ ਵੇੜ ਹੈ ਨਾ ਜੀ।
ਹਾਂ ਵੇਖ ਲਾ ਕੀ ਚੀਜ਼ ਆ, ਤੂੰ ਵੀ ਆ ਜਿਹੜਾ ਲੈ ਮਗਰ ਹੀ ਵੱਛੀ ਤੇ ਆਪ ਹੀ ਵੱਛੀ ਤੇ ਥਾਣ ਥਾਣ ਤੇ ਸੀਲੀ ਸੀਲ ਤਾਂ ਤੈਨੂੰ ਪਤਾ ਅਸੀਂ ਆਸ਼ਕ ਹੈਗੇ ਸੀਲੀ ਦੇ ਆ।
ਹੂੰ, ਵਛ ਵਛੀ ਵਛੀ ਮਗਰਾ ਮਗਰ ਵਛੀ ਇਹਦੇ ਆਪ ਵੀ ਵਛੀ। ਹਾਂ, ਸੀਲੀ।
ਇੱਧਰ ਵੇਖ, ਠੀਕ ਆ, ਸੁੰਬਾ ਥਾਣੀ ਸੁੰਬਾ, ਹੁਣ ਤੇ ਹਨੇਰਾ ਆ, ਵੇਖ ਧਾਰ ਵੇਖ ਬੰਬੇ ਜਾਂਦੀ ਕਿ ਨਹੀਂ, ਕੋਈ ਨਿਆਣਾ ਨਹੀਂ ਪਾਣਾ।
ਬਿਲਕੁਲ ਬਿਲਕੁਲ ਜੀ, ਬਾਕੀ ਗੱਲ। ਹਾਂ, ਆਂਦ।
ਠੀਕ ਹੈ ਜੀ।
ਬਸ ਠੀਕ ਠੀਕ ਹੈ ਜੀ।
ਇਹਦੇ ਮਗਰ ਵੱਛੀ ਹੁੰਦੀ ਜੀ, ਨਾੜ ਵਿਦਾ ਵੀ ਗਿੱਲਾ ਹੈ।
ਵੱਛੀ ਮਗਰ ਹੈ ਨਾ ਜੀ।
ਹਾਂਜੀ, ਇਹ ਰਾਤ ਦੀਆਂ ਕੱਲ੍ਹ ਦੀਆਂ ਸੂਈਆਂ, ਇਹਦੇ ਕੋਲ ਬੋਲਾ ਉਸ ਜੀ ਦਸ ਕਿਲੋ, ਕੋਈ ਆਪਣੀ ਸਮਝ ਨਾਲ ਦੁੱਧ ਪੰਦਰਾਂ ਕਿਲੋ ਵੱਛੀ ਕੱਢ ਦੂ।
ਹਾਂਜੀ। ਚਲੋ।
ਚਾਰ ਦੰਦ ਆ ਪਿਓਰ, ਕੋਈ ਮੂੰਹ ਨਹੀਂ ਪਟਾਇਆ ਆਪਾਂ, ਜਿਹੜੀ ਗੱਲ ਆ।
ਪਿਓਰ। ਬਸ ਠੀਕ ਆ।
ਮੁੱਲ ਸੰਦੀਪ ਜੀ ਇਹਦਾ ਪਚਵੰਜਾ ਕਰਕੇ ਪੰਜਾਹ, ਯੈਸ ਨੋ ਪੰਤਾਲੀ ਹਜ਼ਾਰ ਦੀ।
ਹਾਂਜੀ। ਪੰਤਾਲੀ ਹਜ਼ਾਰ, ਠੀਕ ਆ ਜੀ।
ਠੀਕ ਆ, ਵੇਖ ਲਾ ਮੁੜ ਕੇ ਨਾ ਕਮੀ, ਇਹੋ ਜਿਹੀ ਕਹਿੰਦੇ ਦੇਣੀ ਨਹੀਂ, ਤਰਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਨਹੀਂ, ਠੀਕ ਹੈ ਫੌਜੀ ਸਾਹਿਬ, ਫਿਰ ਤਾਂ ਬਾਅਦ ਬਾਅਦ ਠੀਕ ਹੈ ਜੀ।
ਇਹ ਤੋਂ ਘੱਟ ਕੋਈ ਦੇ ਦੇ, ਹੈਂ ਇਹ ਤੋਂ ਘੱਟ ਕੋਈ ਦੇ ਕੇ ਵਿਖਾਵੇ।
ਐਂਡ ਹੀ ਹੈ ਜੀ ਹੁੰਦਾ ਮੈਂ ਬਸ।
ਜੇ ਮੈਂ ਮਨੇਰੇ ਖੱਜਲ ਹੁੰਦਾ ਨਾ, ਇਹਨਾਂ ਰੇਟ ਨਾਲ ਵੀ ਮਾਲ ਵੇਚਦਾ, ਤੇ ਮਾਲ ਵੀ ਮਿੰਟ 'ਚ ਵਿਕਦਾ ਸੰਦੀਪ ਜੀ।
ਹਾਂਜੀ। ਬਸ ਠੀਕ ਆ।
ਆ ਵੀ ਸੂਈ ਵੱਛੀ ਸੰਦੀਪ ਜੀ ਪਹਿਲਣ, ਚੌਗੀ ਜੇ ਮੂੰਹ, ਮਗਰ ਵੱਛਾ ਜੇ ਦੇ।
ਬਿਲਕੁਲ ਵੇਖਣਾ, ਬਿਲਕੁਲ ਜੀ। ਹਾਂਜੀ ਹਾਂਜੀ। ਅੱਛਾ, ਵੱਛਾ ਮਗਰ ਜੀ।
ਹਾਂਜੀ
ਠੀਕ ਆ। ਦੁੱਧ ਕਿੰਨਾ ਭਾਜੀ?
ਸੰਦੀਪ ਜੀ ਬਾਰਾਂ ਕਿਲੋ ਦੁੱਧ ਆ, ਝੂਠ ਨਹੀਂ ਬੋਲਣਾ, ਕੋਈ ਆਪਣਾ ਨਾਲ ਲੀਟਰ ਲੈ ਆਵੇ।
ਬਾ ਬਾਰਾਂ ਕਿਲੋ। ਚਲੋ ਤੋਰੋ ਜੀ, ਲਿਆਓ ਉਧਰ।
ਇੱਥੇ ਦੀ ਗਰੰਟੀ ਜੀ, ਘਰ ਦੀ ਕੋਈ ਗਰੰਟੀ ਨਹੀਂ, ਖਤਮ ਜੇ ਗਰੰਟੀ, ਗੁੱਸਾ ਨਾ ਕਰਿਓ, ਮੈਂ ਵੀ ਖਿੱਚ ਗਿਆ ਹੁਣ ਸੰਦੀਪ ਜੀ।
ਇੱਥੋਂ ਦੀ। ਬਿਲ- ਬਿਲ- ਬਿਲਕੁਲ ਜੀ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਨਹੀਂ ਫੌਜੀ ਸਾਹਿਬ, ਪਤਾ ਹੀ ਹੁੰਦਾ ਜੀ।
ਹਾਂਜੀ, ਕਈ ਵੀਰ ਲਾਗੋਂ ਡਰਨ ਡਈਆਂ ਨੇ ਕਿਉਂਕਿ ਆਇਆ ਮਾਲ ਕਈ ਵਾਰੀ ਡਰਦਾ।
ਹਾਂ, ਆ ਚੈੱਕ ਕਰਕੇ ਲੈ ਕੇ ਜਾਣਾ ਭਾਈ ਆਪਦੀਆਂ।
ਸੀਲੀ ਵੱਲੋਂ ਲੇਵੇ ਵੱਲੋਂ ਵੱਛੀ ਵੇਖ ਕੀ ਆਂਦੀ ਹੈ, ਥਣ ਵੇਖ ਲੱਗਾ ਵੱਛੀ ਨੂੰ।
ਹਾਂ, ਠੀਕ ਹੈ ਜੀ।
ਠੀਕ ਹੈ, ਬਿਲਕੁਲ ਬਿਲਕੁਲ।
ਸੰਦੀਪ ਜੀ, ਇਹੋ ਜਿਹਾ ਲੇਵਾ ਨਹੀਂ ਲੱਭਦਾ ਵੇ।
ਨਹੀਂ ਲਾਉਣਾ, ਨਹੀਂ ਲਾਉਣਾ, ਠੀਕ ਆ। ਹਾਂਜੀ।
ਮੁੱਲ ਸੰਦੀਪ ਸਾਹਿਬ ਇਹਦਾ ਭਾਵੇਂ ਪਚਵੰਜਾ ਕਰਾ ਲਾ, ਸੱਠ ਕਰਾ ਲਾ, ਵੱਛੀ ਪੰਜਾਹ ਦੀ ਜੈਸ ਨੂੰ।
ਪੰਜਾਹ ਹਜ਼ਾਰ ਦੀ ਜਾਣ ਦੋ, ਇੱਕ ਇਹ ਛੱਡ ਦੋ।
ਤੇਰਾ ਦੋ ਛੱਡ ਦੇਣਾ ਸੰਦੀਪ ਜੀ, ਇਹਦਾ ਇਹਦੋਂ ਘੱਟ ਹੁਣ ਕੇ ਦੇ ਕੇ ਵਿਖਾ ਦੇ।
ਲਓ ਅੜਤਾਲੀ ਮੈਂ ਨਾ ਬਟ ਵੇਖੀ। ਠੀਕ ਹੈ ਜੀ, ਬਟ ਨਹੀਂ ਹੋਣਾ ਹੀ ਨਹੀਂ, ਪਤਾ ਹੀ ਹੈ ਸਾਨੂੰ।
ਇਹ ਗੱਭਣ ਵੱਛੀ ਸੰਦੀਪ ਜੀ ਪੰਦਰਾਂ ਦਿਨ ਲੈ ਜਾਏਗੀ, ਹਫਤਾ ਵੀ ਖੜਦੀ, ਦਸ ਵੀ।
ਇਹ ਗੱਭਣ ਆ। ਲਓ ਜੀ, ਇਹ ਵੀ ਦੇਖੋ।
ਮਤਲਬ ਮੇਰੇ ਵੱਲੋਂ ਚੈੱਕ ਹੋਈ ਆ, ਪੰਦਰਾਂ ਦਿਨਾਂ ਨੂੰ ਸੂਏਗੀ।
ਹਾਂਜੀ ਹਾਂਜੀ
ਮੈਂ ਇਦਾਂ ਦਾ ਬੰਦਾ ਹਾਂ ਵੀ ਮੈਂ ਚੈੱਕ ਕਰਾ ਕੇ ਗਾਂ ਲਈ, ਮੈਨੂੰ ਲੱਗਦਾ ਵੀ ਕੱਚੀ ਆ ਪਰਸੋਂ, ਤੇ ਮੈਂ ਗਾਂ ਬਾਂਹ ਪਵਾ ਕੇ ਲਈ ਆ।
ਹਾਂਜੀ ਹਾਂਜੀ ਹਾਂਜੀ। ਅੱਛਾ।
ਕੋਈ ਬੰਦਾ ਇਦਾਂ ਨਹੀਂ ਕਰਦਾ। ਮੈਂ ਉਹਨਾਂ ਨੂੰ ਆਖਿਆ ਭਾਵੇਂ ਤੁਹਾਡੀ ਪੰਦਰਾਂ ਦੀ ਭਾਵੇਂ ਵੀਹਾਂ ਦੀ, ਹੁਣੇ ਦੱਸ ਦੇਣਾ ਡਾਕਟਰ ਨੇ।
ਹਾਂ ਸਹੀ।
ਡਾਕਟਰ ਨੇ ਆਖਿਆ ਵੀ ਪੰਦਰਾਂ ਦਿਨਾਂ ਨੂੰ ਸੂਊਗੀ।
ਪੰਦਰਾਂ, ਠੀਕ ਹੈ।
ਵੈੜ ਵੇਲਾ ਕਿੱਡੀ ਆ, ਸਾਂਭ ਲੈ ਕੋਈ, ਭਾਵੇਂ ਵੱਟ ਲੈ ਸੱਠ ਭਾਵੇਂ ਵੱਟ ਲੈ ਪੰਜਾਹ, ਪਿਓਰ ਐਚ ਐਫ ਆ ਵੇਲਾ, ਰੰਗ ਬਰੀਕ ਤੇ ਥਣ।
ਨਹੀਂ ਠੀਕ ਹੈ। ਇਹ ਹਜੇ ਪੂਰਾ ਬਣ ਜਾਣਾ ਵੈੜ ਨੇ ਜੀ।
ਇਹ ਤਾਂ ਚਲੋ ਕਰਮਾਂ ਵਾਲੀ ਆ, ਜਦੋਂ ਖਾਣ ਡਿਆ ਵੀ ਤੇ ਫੇਰ ਬਣਨਾ ਹੀ ਆ।
ਬਿਲਕੁਲ ਜੀ।
ਬਾਕੀ ਕੱਦ ਵੇਲਾ ਵੱਛੀ ਦਾ ਫੁੱਲ ਤੇ ਸੀਲ ਠੰਡੀ ਸੰਦੀਪ ਜੀ, ਤੈਨੂੰ ਪਤਾ ਉਹ ਲੈਣੀ ਜਿਹੜੀ ਸੀਲ ਹੋਈ, ਭਾਵੇਂ ਮਹਿੰਗੀ ਲੈ ਲਾ ਤੇ ਭਾਵੇਂ ਸਸਤੀ ਨਾਲ, ਭਾਵੇਂ ਇਹਦੇ ਥੱਲੇ ਨਿਆਣਾ ਲੰਮੇ ਪਾ ਹਟਿਓ, ਹੈ ਝੂਲਾ ਬਣਾ ਹਟ ਗਿਆ ਕੋਈ ਥੱਲੇ, ਭਾਵੇਂ ਝੂਲਾ ਪਾ ਹਟਿਓ ਹੈ, ਇਹ ਲੈਣਾ ਨਹੀਂ ਲੈਣੀ ਸੀ।
ਹੂੰ ਸਹੀ। ਲਓ ਜੀ। ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ ਨਹੀਂ ਠੀਕ ਹੈ ਜੀ।
ਇੱਧਰ ਵੇਖੋ ਜੀ, ਇਹ ਅਜੇ ਤੇ ਕਰਮਾਂ ਵਾਲੇ ਨੇ ਟਾਈਮ ਲੈਣਾ।
ਠੀਕ ਹੈ ਭਾਈ ਸਾਹਿਬ।
ਸੰਦੀਪ ਜੀ, ਅੱਜ ਵੱਛੀ ਦਾ ਮੁੱਲ ਆ ਪੰਤਾਲੀ ਹਜ਼ਾਰ, ਜੇ ਢੁੱਕ ਗਈ ਤੇ ਫਿਰ ਪਚਵੰਜਾ ਹਜ਼ਾਰ ਦੀ, ਫੇਰ ਪਚਵੰਜਾ ਦੀ, ਅੱਜ ਪੰਤਾਲੀ ਦੀ।
ਹਾਂਜੀ। ਕਿੰਨਾ ਜੀ? ਅੱਜ ਕਿੰਨਾ? ਬਸ ਠੀਕ ਹੈ।
ਜੇ ਕੋਈ ਦਿੰਦਾ ਤੇ ਮੈਨੂੰ ਲੈ ਦਿਓ, ਦਊ ਕੋਈ ਪੰਤਾਲੀ ਦੀ ਜੀ ਵੈੜ?
ਚਲੋ। ਨਹੀਂ ਜੀ, ਬੈਠ ਬੈਠ ਚੰਗੀ ਹੈ।
ਹੋਰ ਕਰਨਾ ਹੀ ਮੈਂ ਸ਼ੈਂਪੂ ਮਾਰਿਆ ਮੇਰੇ ਗੋਹਾ ਲਾਇਆ।
ਮਰਜ਼ੀ ਤੁਹਾਡੀ।
ਬਤਾਲੀ ਹਜ਼ਾਰ ਦੀ ਵੱਛੀ ਦੇ ਦੇਣੀ ਜੈਸ ਨੂੰ, ਬਿਆਲੀ ਦੀ, ਇਹ ਤਰਤਾਲੀ ਦੀ, ਇਹ ਬਿਆਲੀ ਦੀ।
ਬਿਆਲੀ ਹਜ਼ਾਰ ਦੀ ਬਸ, ਆ ਜਾਓ ਫਿਰ ਬਸ। ਬਸ ਠੀਕ।
ਆਹ ਹੁਣ ਪਤਾ ਨਹੀਂ ਕਿੰਨੇ ਦੀ ਕਹਿ ਤਾ, ਹੁਣ ਮਹਾਰਾਜ ਜਾਣਦਾ ਏ, ਤੂੰ ਕਿਹਾ ਪਤਾ ਨਹੀਂ, ਹੁਣ ਮੈਨੂੰ ਪਤਾ ਕਿੰਨੇ ਦੀ ਕਹਿ ਤਾ, ਜਿੰਨੇ ਦੀ ਵੀ ਕਹਿ ਤਾ ਠੀਕ ਆ, ਚੇਤਾ ਭੁੱਲ ਜਾਂਦਾ, ਇੰਨਾ ਨਹੀਂ ਚੇਤਾ ਰਹਿੰਦਾ ਹੈ।
ਨਹੀਂ ਨਹੀਂ ਪਤਾ ਲੱਗਦਾ।
ਤੇ ਵਹਿੜਾਂ ਸਾਰੀਆਂ ਸੰਦੀਪ ਜੀ ਸੁਥਰੀਆਂ, ਬਾਕੀ ਇਹਨਾਂ ਨੇ ਕਰਮਾਂ ਵਾਲੀਆਂ ਤਾਰ ਦਿੰਦੀਆਂ।
ਹਾਂਜੀ। ਚਲੋ।
ਹੁਣ ਤੂੰ ਲੇਟ ਆ, ਤੈਨੂੰ ਡਿਸਟਰਬ ਨਹੀਂ ਕਰਨਾ, ਪਰ ਇੱਕ ਬੇਨਤੀ ਜੇ ਇਸ ਵਾਰ, ਅੱਗੇ ਤੇ ਆਪਾਂ ਨਹੀਂ ਕੋਈ ਗੱਲ ਕਰਦਾ, ਮੈਂ ਹਰ ਭੈਣ ਭਰਾ ਦਾ ਫੋਨ ਚੁੱਕਦਾ, ਹਰ ਲਾਮਾ ਲੈਂਦਾ, ਪਰ ਅੱਜ ਤੋਂ ਬਾਅਦ ਮਾਲ ਇੱਥੇ ਮੇਰੇ ਘਰ ਆ ਜਾਓ, ਪਾਸ ਕਰ ਲਓ ਜੋ ਮਰਜ਼ੀ, ਜਿਹੜੀ ਗੇਟੋਂ ਬਾਹਰ ਹੋ ਗਈ ਉਹਦਾ ਮੈਂ ਜ਼ਿੰਮੇਵਾਰ ਨਹੀਂ।
ਬਿਲਕੁਲ ਜੀ। ਹਾਂਜੀ। ਇੱਧਰ ਆ ਜਾਓ। ਹਾਂਜੀ ਹਾਂਜੀ। ਠੀਕ ਆ। ਬਿਲਕੁਲ ਜੀ।
ਮਹੀਨੇ ਮਹੀਨੇ ਬਾਅਦ ਅਗਲੇ ਗਾਂ ਲੱਦ ਕੇ ਲੈ ਆਉਂਦੇ ਜਿਹੜੀ ਪੱਛੀ ਲੱਗੀ ਹੁੰਦੀ।
ਹਾਂ
ਜੇ ਅਸੀਂ ਸਵੇਰ ਦੇ ਲੀੜੇ ਨਹੀਂ ਪਾਏ, ਆਓ ਮੇਰੀ ਵਰਦੀ ਟੰਗੀ ਉੱਥੇ ਇੱਕ, ਮੈਂ ਉੱਤੋਂ ਦੀ ਪਾਈ ਸੀ ਹੁਣ ਵੀ ਤੇ ਉਹ ਲਾਹਤੀ ਆ, ਫੇਰ ਹੁਣ ਪਾਉਣੀ ਆ ਤੇ ਫੇਰ ਧਾਰਾਂ ਕੱਢਣੀਆਂ।
ਹਾਂਜੀ। ਨਹੀਂ ਪਤਾ ਪਤਾ ਜੀ, ਪਤਾ। ਹਾਂਜੀ ਹਾਂਜੀ। ਆ ਕਰਨੇ ਆ ਭਾਜੀ ਮਾਲ ਦੇ।
ਮਾਲ ਦੇ ਵਿੱਚ ਰਹਿਣਾ ਪੈਣਾ ਭਾ, ਜਿਹਨੇ ਖੜਨਾ ਇਹ ਗੱਲ ਸੋਚ ਕੇ ਖੜੋ ਵੀ ਇਹਨੂੰ ਸਾਂਭਣਾ ਪੈਣਾ।
ਬਿਲਕੁਲ ਜੀ।
ਜੇ ਸਾਂਭਣ ਤੋਂ ਬਗੈਰ ਅਸੀਂ ਨਹੀਂ ਜੇ ਕੁਝ ਕਰ ਸਕਦੇ, ਤੁਹਾਡੇ ਘਰਾਂ ਚੋਂ ਲਿਆਏ ਅਸੀਂ, ਨਵਾਈਆਂ ਧਵਾਈਆਂ ਸਾਂਭੀਆਂ, ਵੰਡ ਪਾਇਆ, ਸਭ ਕੁਝ ਕੀਤਾ ਜੇ, ਤੁਸੀਂ ਵੀ ਕਰਨਾ।
ਨਹੀਂ ਬਿਲਕੁਲ ਭਾਜੀ, ਬਿਲਕੁਲ। ਠੀਕ ਆ, ਕਰਨਾ ਜੀ ਕਰਨਾ।
ਜੇ ਕੋਈ ਢਿੱਲ ਮੱਠ ਦੀ ਡਾਕਟਰ ਸੱਦੋ।
ਬਿਲਕੁਲ ਜੀ।
ਕਈ ਵੱਛੀ ਦਰਕਣ ਡਿਆ ਵੀ ਆ ਜੀ, ਕੋਈ ਨੂੰ ਕੁਛ ਹੋ ਗਿਆ ਜੀ। ਹੁਣ ਵੱਛੀਆਂ ਦਰਕਣੋਂ ਜਦੋਂ ਦੁੱਧ ਵੱਧ ਪਿਆਉਣਾ ਨੇ ਦਰਕਣਾ ਭਾਈ, ਉਹਨੂੰ ਗੋਲੀ ਦਿਓ ਹੈਂ।
ਦਰ ਬੋਲੀ ਬਿਲਕੁਲ ਬਿਲਕੁਲ ਜੀ।
ਹੁਣ ਅਸੀਂ ਥੋੜ੍ਹਾ ਜ਼ਿੰਮੇਵਾਰ ਹਰ ਗੱਲ ਦੇ, ਸਾਨੂੰ ਜ਼ਿੰਮੇਵਾਰ ਵਪਾਰੀਆਂ ਨੂੰ। ਅਸੀਂ ਤੁਹਾਡੇ ਘਰੋਂ ਲਿਆ, ਜਿੱਦਾਂ ਦਾ ਤੁਸੀਂ ਮਾਲ ਵੇਚਦੇ ਜੀ ਉੱਦਾਂ ਦਾ ਜੇ, ਆਪਣੀ ਨਿਗਾਹ ਨਾਲ ਵੇਖ ਕੇ ਲਿਆ ਚੰਗਾ।
ਨਹੀਂ ਨਹੀਂ ਜੀ। ਬਿਲਕੁਲ ਬਿਲਕੁਲ। ਚੰਗਾ।
ਇੱਥੇ ਆਓ, ਆਪਣੀ ਪਾਸ ਕਰੋ, ਤਸੱਲੀ ਕਰੋ। ਜੇ ਕੋਈ ਆਨਲਾਈਨ ਭੈਣ ਭਰਾ ਮੰਗਾਉਂਦਾ, ਜਾਂਦਿਆਂ ਹੀ ਲੱਥਦਿਆਂ ਸਾਰ ਸਾਡੀ ਗਾਈ ਪਾਸ ਕਰ ਲੇ। ਜੇ ਸੂਣ ਵਾਲੀ ਡਾਕਟਰ ਸੱਦ ਲੇ, ਜੇ ਦੂਜੀ ਆ ਤੇ ਉਹਨੂੰ ਥਣਾਂ 'ਚ ਬਹਿ ਕੇ ਵੇਖ ਲੇ।
ਬਸ ਠੀਕ ਹੈ। ਚਲੋ
ਭੂਰ ਛੱਟੇ ਦੁੱਧ ਦੀ ਗਰੰਟੀ ਉਨਾ ਚਿਰ ਜਿੰਨਾ ਚਿਰ ਸਾਡੇ ਘਰ ਆ।
ਠੀਕ ਹੈ ਭਾਜੀ ਸਾਹਿਬ, ਬਿਲਕੁਲ ਚਾਹੀਦਾ ਫੌਜੀ ਸਾਹਿਬ, ਐਂ ਹੀ ਹੈ।
ਇੱਥੇ ਆਓ, ਆਪਣੀ ਤਸੱਲੀ ਕਰੋ। ਬਾਕੀ ਖਿਮਾ ਦੇ ਜਾਚ ਗਿਆ, ਬਹੁਤੀਆਂ ਗੱਲਾਂ ਤੈਨੂੰ ਪਤਾ ਹੁਣ ਤੇਰਾ ਹੋ ਗਿਆ ਹਨੇਰਾ, ਤੈਨੂੰ ਡਿਸਟਰਬ ਨਹੀਂ ਕਰਨਾ।
ਹਾਂਜੀ। ਸੱਤ।
ਬਾਕੀ ਚਲੋ ਰਾਹ ਗਲੀ ਥੋੜ੍ਹਾ ਜਿਹਾ ਹੌਸਲੇ ਨਾਲ ਤੁਰਿਆ ਕਰੋ। ਪਿੰਡ ਆਪਣਾ ਹੈਗਾ ਥਰੀਏਵਾਲ ਜੀ, ਜ਼ਿਲ੍ਹਾ ਅੰਮ੍ਰਿਤਸਰ, ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਸੌ ਇੱਕੀ, ਫੌਜੀ ਵਪਾਰੀ ਸਾਰੇ ਜਾਣਦੇ ਜੇ। ਦੂਜੀ ਗੱਲ, ਜਿਹੜਾ ਭੈਣ ਭਰਾ ਆਂਦਾ ਨਾ ਫੋਨ ਕਰਕੇ ਤੇ ਮੈਂ ਸਲਾਹ ਕਰਕੇ ਦੱਸਦਾ, ਕੋਈ ਅਸੀਂ ਦੂਜੇ ਨੂੰ ਵੀ ਕਹਿੰਦੇ ਵੀ ਰੁਕ ਜਾਓ ਭਾਜੀ, ਕੋਈ ਸਾਈ ਪਾਉਣ ਲੱਗਾ।
ਹਾਂਜੀ ਹਾਂਜੀ
ਸਾਈ ਪਾਉਣੀ ਭਾਜੀ ਜੇ ਪਹਿਲਾਂ ਵੀਡੀਓ ਚੰਗੀ ਤਰ੍ਹਾਂ ਵੇਖ ਲਓ, ਐਂ ਵੇਖ ਕੇ ਐਂਡ ਤੱਕ ਵੇਖ ਕੇ ਫੇਰ ਫੋਨ ਕਰਿਆ ਕਰੋ, ਕਿਉਂਕਿ ਪਹਿਲਾਂ ਤੁਸੀਂ ਫੋਨ ਕਰਦਾ ਅਸੀਂ ਕਿਸੇ ਦੀ ਸਾਈ ਪਵਾਈ ਨਹੀਂ, ਮੁੜ ਕੇ ਤੁਸੀਂ ਵੀ ਨਾ ਫੋਨ ਕੀਤਾ, ਇੰਨੇ ਨੰਬਰ ਵਿੱਚ ਨਹੀਂ ਹੁੰਦੇ ਵੀ ਮੁੜ ਕੇ ਤੁਹਾਨੂੰ ਬੈਕ ਕਾਲ ਕਰੀਏ।
ਹਾਂਜੀ ਹਾਂਜੀ ਬਿਲਕੁਲ। ਨਾ ਨਾ ਬ- ਬ- ਨਹੀਂ ਹੋਣੀ, ਨਹੀਂ ਹੋਣੀ ਬਿਲਕੁਲ।
ਤੇ ਭੈਣ ਭਰਾ ਜਿਹਨੇ ਵੇਖਣੀ ਚੰਗੀ ਤਰ੍ਹਾਂ ਵੇਖ ਲਓ, ਸਾਈ ਪਾਓ, ਇੱਥੇ ਆਓ, ਆ ਕੇ ਭਾਵੇਂ ਰਾਤ ਵੀ ਸਾਡੇ ਕੋਲ ਰਹੋ ਭਰਾ, ਅਸੀਂ ਰੱਖਾਂਗੇ।
ਠੀਕ
ਅਸੀਂ ਕਿਹੜੇ ਜਿੱਦਾਂ ਦੇ ਰੋਟੀ ਆਪ ਖਾਂਦੇ ਉੱਦਾਂ ਦੀ ਖਵਾਵਾਂਗੇ।
ਆ, ਬਿਲਕੁਲ
ਜ਼ਰੂਰ ਆਓ ਭੈਣ ਭਰਾ, ਇੱਥੇ ਦਰਸ਼ਨ ਦੇਣਗੇ, ਨਾਲੇ ਅਸੀਂ ਵੀ ਕਿਸੇ ਦੇ ਦਰਸ਼ਨ ਕਰਨਾ, ਚੰਗੀਆਂ ਰੂਹਾਂ ਵੀ ਹੁੰਦੀਆਂ ਵਿੱਚ, ਕਿ ਚੰਗੀ ਰੂਹ ਨੂੰ ਮਿਲਣਾ।
ਬਿਲਕੁਲ ਭਾਜੀ, ਬਿਲਕੁਲ ਠੀਕ ਹੈ ਜੀ।
ਬਾਕੀ ਖਿਮਾ ਦੇ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਫਤਿਹ।